ਆਹ ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਆਟੇ ਦੀ ਲੈ ਕੇ ਤੇ ਉਹਨੂੰ ਗੁੰਨ੍ਹ ਲਿਆ। ਆਟਾ ਗੁੰਨ੍ਹ ਕੇ ਆਪਾਂ ਅੱਧੇ ਕੁ ਘੰਟੇ ਲਈ ਆਪਾਂ ਰੈਸਟ ਤੇ ਰੱਖ ਦਿੱਤਾ ਸੀ। ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦੇ ਲਈ ਬਹੁਤ ਹੀ ਵਧੀਆ ਰੈਸਪੀ ਸੱਤੂ ਦਾ ਪਰੌਂਠਾ, ਜਿਹੜਾ ਆਪਣਾ ਗਰਮੀ ਤੋਂ ਵੀ ਰਾਹਤ ਦਿੰਦਾ ਤੇ ਜ਼ਿਆਦਾ ਟਾਈਮ ਆਪਣਾ ਪੇਟ ਵੀ ਜਿਹੜਾ ਭਰਿਆ ਰਹਿੰਦਾ ਹੈ। ਜਿਵੇਂ ਡਾਈਟਿੰਗ ਵਗੈਰਾ ਆਪਾਂ ਕਰਦੇ ਹਾਂ, ਉਹਦੇ ਲਈ ਇਹ ਪਰੌਂਠਾ ਪਕਾ ਕੇ ਖਾਧਾ ਹੋਵੇ ਤੇ ਸਾਰਾ ਦਿਨ ਆਪਾਂ ਨੂੰ ਭੁੱਖ ਨਹੀਂ ਲੱਗਦੀ। ਤੇ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਇਹ ਜਿਹੜਾ ਆਟਾ ਹੈ, ਇਹ ਆਪਾਂ ਗੁੰਨ੍ਹ ਲਿਆ ਸੀਗਾ ਤੇ ਗੁੰਨ੍ਹ ਕੇ ਇਹਨੂੰ ਰੱਖ ਲਿਆ ਸੀ। ਤੇ ਇੱਧਰ ਆਪਾਂ ਲੈ ਲਿਆ 2.5 ਕੁ ਚਮਚ ਸੱਤੂ ਦੇ ਲੈ ਲਏ ਨੇ। ਤੇ ਇਹਦੇ ਵਿੱਚ ਆਪਾਂ ਕੁਝ ਮਸਾਲੇ ਜਿਹੜੇ ਆ ਵਿੱਚ ਐਡ ਕਰਦੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਸਾਬਤ ਜੀਰਾ ਪਾ ਲਾਂਗੇ ਤੇ ਸਵਾਦ ਅਨੁਸਾਰ ਆਪਾਂ ਕੁਝ ਨਮਕ ਪਾ ਲਾਂਗੇ। ਤੇ ਇੱਧਰ ਆਪਾਂ ਲਾਲ ਹਰੀ ਮਿਰਚ ਸਾਰੀ ਕੱਟ ਕੇ ਰੱਖੀ ਹੈ, ਇਹਨੂੰ ਆਪਾਂ ਵਿੱਚ ਪਾ ਲੈਂਦੇ ਹਾਂ। ਤੇ ਨਾਲ ਆਪਾਂ ਜਿਹੜਾ ਅਚਾਰ ਦਾ ਮਸਾਲਾ, ਅੰਬ ਦੇ ਅਚਾਰ ਦਾ ਮਸਾਲਾ ਹੁੰਦਾ, ਉਹ ਪਾਵਾਂਗੇ, ਇਹਦੇ ਨਾਲ ਪਰੌਂਠਾ ਬਹੁਤ ਸਵਾਦ ਬਣੂਗਾ। 1 ਚਮਚ ਆਪਾਂ ਵਿੱਚ ਅਚਾਰ ਦਾ ਮਸਾਲਾ ਪਾ ਲਿਆ ਤੇ 1.5 ਕੁ ਚਮਚ ਆਪਾਂ ਇਹਦੇ ਵਿੱਚ ਪਾ ਲਾਂਗੇ ਤੇਲ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹਨੂੰ ਇੰਨਾ ਕੁ ਤੇਲ ਆਪਾਂ ਇਸ ਹਿਸਾਬ ਨਾਲ ਪਾਉਣਾ ਹੈ ਕਿ ਇਹਦੀ ਐਂ ਕਰਕੇ ਮੁੱਠ ਜਿਹੜੀ ਬੱਝ ਜਾਵੇ। ਜੇ ਜ਼ਰੂਰਤ ਪਵੇ ਤਾਂ ਥੋੜ੍ਹਾ ਬਹੁਤਾ ਤੇਲ ਆਪਾਂ ਹੋਰ ਵਿੱਚ ਪਾ ਸਕਦੇ ਹਾਂ। ਤੇਲ ਨੂੰ ਆਪਾਂ ਇਹ ਅਚਾਰ ਵਾਲਾ ਤੇਲ ਹੀ ਕੱਢਿਆ ਜੀ, ਤੁਹਾਡੇ ਕੋਲ ਅਚਾਰ ਵਾਲਾ ਤੇਲ ਨਹੀਂ ਹੈ ਤੇ ਅਲੱਗ ਤੋਂ ਤੇਲ ਗਰਮ ਕਰਕੇ, ਠੰਡਾ ਕਰਕੇ ਉਹ ਤੇਲ ਆਪਾਂ ਇਹਦੇ ਵਿੱਚ ਪਾਵਾਂਗੇ। ਆਹ ਵੇਖੋ, ਐਵੇਂ ਦੇ ਪੈਟਰਨ ਜਿਹਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਪੇੜਾ ਕਰਾਂਗੇ। ਪੇੜਾ ਆਪਾਂ ਆਮ ਫੁਲਕੇ ਤੋਂ ਥੋੜ੍ਹਾ ਜਿਹਾ ਸਾਈਜ਼ ਵੱਡਾ ਰੱਖਾਂਗੇ ਪੇੜੇ ਦਾ। ਤੇ ਪੇੜਾ ਕਰਕੇ ਤੇ ਆਪਾਂ ਇਹਨੂੰ ਵੱਡੀ ਸਾਰੀ ਚੋਣ ਜਿਹੜੀ ਹੈ ਕਰ ਲੈਣੀ। ਥੋੜ੍ਹਾ ਜਿਹਾ ਆਪਾਂ ਰੋਟੀ ਨੂੰ ਵੇਲ ਲੈਣਾ।
ਵੇਲਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ ਹੈ, ਇਹਨੂੰ ਆਪਾਂ ਜ਼ਿਆਦਾ ਜ਼ੋਰ ਨਾਲ ਨਹੀਂ ਨੱਪਣਾ, ਥੋੜ੍ਹਾ ਸੌਫਟ ਸੌਫਟ ਨੱਪ ਕੇ ਚੰਗੀ ਤਰ੍ਹਾਂ ਤੇ ਹੌਲੀ ਹੌਲੀ ਆਪਾਂ ਇਹਨੂੰ ਪਰੌਂਠੇ ਦੀ ਸ਼ੇਪ 'ਚ ਵੇਲ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਹਰੀ ਮਿਰਚ ਕੱਟ ਕੇ ਕੋਲ ਰੱਖੀ। ਜੇ ਤੁਹਾਡੇ ਕੋਲ ਧਨੀਆ ਹੋਵੇ ਤਾਂ ਸਭ ਤੋਂ ਬੈਟਰ ਆ, ਜਾਂ ਪੁਦੀਨੇ ਦੀਆਂ ਪੱਤੀਆਂ ਹੋਣ। ਤਵਾ ਆਪਣਾ ਗਰਮ ਹੋ ਚੁੱਕਾ ਹੈ। ਇਹ ਜਦੋਂ ਇੱਕ ਸਾਈਡ ਤੋਂ ਜਲ ਬਣ ਗਿਆ ਤੇ ਹੁਣ ਆਪਾਂ ਇਹਨੂੰ ਚੋਪੜ ਕੇ, ਇੱਕ ਸਾਈਡ ਤੋਂ ਆਪਾਂ ਚੋਪੜ ਕੇ ਇਹਨੂੰ ਸਾਈਡ ਚੇਂਜ ਕਰਤੀ ਸੀ। ਵੇਖੋ, ਆਪਣਾ ਪਰੌਂਠਾ ਜਿਹੜਾ ਬਣ ਕੇ ਵੇਖੋ ਕਿੰਨਾ ਸੋਹਣਾ ਤਿਆਰ ਹੋ ਗਿਆ ਹੈ। ਇਸੇ ਤਰ੍ਹਾਂ ਦੂਜਾ ਪਰੌਂਠਾ ਆਪਾਂ ਫੇਰ ਐਵੇਂ ਹੀ ਤਿਆਰ ਕਰ ਲਾਂਗੇ। ਇਹਨੂੰ ਵੀ ਆਪਾਂ ਸੌਫਟ ਸੌਫਟ ਵੇਲਣੇ ਦੇ ਨਾਲ ਆਪਾਂ ਇਹਨੂੰ ਵੇਲ ਲੈਣਾ। ਵੇਖੋ ਕਿੰਨਾ ਸੋਹਣਾ ਫੁੱਲਦਾ ਵੀ ਪਿਆ ਹੈ ਪੂਰੀ ਤਰ੍ਹਾਂ।
ਆ ਵੇਖੋ, ਮੱਖਣ ਰੱਖ ਕੇ ਨਾਲ ਆਪਾਂ ਅੰਬ ਦਾ ਅਚਾਰ ਤੇ ਨਾਲ ਦਹੀਂ। ਤੁਹਾਨੂੰ ਮੈਂ ਦਿਖਾਉਣੀ ਆ ਇਹਦੀ ਸਟਫਿੰਗ ਵਿੱਚੋਂ। ਬਹੁਤ ਹੀ ਸੌਫਟ ਬਣ ਕੇ ਤਿਆਰ ਹੋਇਆ ਹੈ ਪਰੌਂਠਾ ਆਪਣਾ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਰਨਾ ਨਾ ਭੁੱਲਿਓ।